ਦੇਖੋ, ਨਾ ਤਾਂ ਨਸ਼ਾ ਖਤਮ ਹੋਇਆ, ਨਾ ਕਦੇ ਹੋਣਾ ਹੈ। ਇਹਦੇ ਵਾਸਤੇ because ਕਿਸੇ ਸਰਕਾਰ ਨੇ ਕੰਮ ਹੀ ਨਹੀਂ ਕੀਤਾ। ਲੋਕਾਂ ਨੇ ਅੰਮ੍ਰਿਤਪਾਲ ਜੀ ਨੂੰ ਵੀ ਵੇਖ ਲਿਆ ਹੈ, ਲੋਕਾਂ ਨੇ ਸਰਬਜੀਤ ਖਾਲਸਾ ਜੀ ਨੂੰ ਵੇਖ ਲਿਆ। ਹੁਣ ਇਸ ਵਾਰੀ ਨਵਾਂ ਤਜਰਬਾ ਨਹੀਂ ਕਰਨਗੇ, ਕਿਉਂਕਿ ਨਵੇਂ ਤਜਰਬਿਆਂ ਤੋਂ ਨਿਕਲਿਆ ਕੁਝ ਨਹੀਂ, ਫਲਾਪ ਹੋ ਗਿਆ। ਡਰ ਲੱਗ ਰਿਹਾ ਲੋਕਾਂ ਨੂੰ, ਲੋਕਾਂ ਨੂੰ ਇਹ ਲੱਗ ਰਿਹਾ, ਲੋਕਾਂ ਦੇ ਮਨ ਦੇ ਵਿੱਚ ਫੀਅਰ ਹੈ ਕਿ ਮਾੜੇ ਜਿਹੜੇ ਹਾਲਾਤ ਹੈ ਦੁਬਾਰੇ ਉਹ ਵਾਪਸ ਨਾ ਆ ਜਾਣ, ਮਾੜਾ ਦੌਰ ਵਾਪਸ ਨਾ ਆ ਜਾਏ।
ਅਕਾਲੀ ਦਲ ਦਾ ਗੜ੍ਹ ਇਹ ਹਲਕਾ ਹਮੇਸ਼ਾ ਤੋਂ ਮੰਨਿਆ ਜਾਂਦਾ ਰਿਹਾ। ਇੱਕ ਵਾਰ ਤੁਸੀਂ ਵੀ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਹਟੇ ਹੋ, ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਇੱਕ ਮਿੱਥ ਬਣ ਗਈ ਹੈ ਕਿ ਗੜ੍ਹ ਅਕਾਲੀਆਂ ਦਾ ਵਾ, ਕਿਲ੍ਹਾ ਅਕਾਲੀਆਂ ਦਾ, ਉਹਨੂੰ ਐਤਕੀ ਢਾਹ ਦੋਗੇ?
ਹੁਣ ਗੜ੍ਹ ਕਿਤੇ ਨਹੀਂ ਰਿਹਾ ਅਕਾਲੀ ਦਲ ਦਾ। ਪੰਜਾਬ ਦੇ ਵਿੱਚ ਅਕਾਲੀ ਦਲ ਮੁਕੰਮਲ ਤੌਰ ਤੇ ਫੇਲ ਹੋ ਗਿਆ ਹੈ।
ਕਿ ਇਲਜ਼ਾਮ ਤਰਾਸ਼ੀਆਂ ਬਹੁਤ ਤਰ੍ਹਾਂ ਦੀਆਂ ਹੋ ਰਹੀਆਂ, ਖਾਸ ਕਰਕੇ ਰਾਜਾ ਵੜਿੰਗ ਵੱਲੋਂ।
ਤਾਂ ਮੈਡਮ ਰੰਧਾਵਾ ਨੂੰ ਤੁਸੀਂ ਪੁੱਛੋ ਵੀ ਤੁਹਾਡਾ ਕੀ ਸੰਬੰਧ ਸੀਗਾ ਅਕਾਲੀ ਦਲ ਨਾਲ, ਕਿੱਥੋਂ ਆਏ ਤੁਸੀਂ ਉਮੀਦਵਾਰ?
ਹੂੰ
ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੱਟੜ ਸਮਰਥਕ ਵੀ ਸੀਗਾ, ਉਹ ਇਹ ਸਮਝਦਾ ਕਿ ਸੁਖਬੀਰ ਬਾਦਲ ਪੰਥ ਦੇ ਔਰ ਮੇਰੇ ਗੁਰੂ ਦੇ ਦੋਸ਼ੀ ਹੈ।
ਹੂੰ
ਲੋਕ ਇਹ ਮਹਿਸੂਸ ਕਰਦੇ ਜੇ ਗੁਰੂ ਦਾ ਹੀ ਨਹੀਂ ਹੋ ਸਕੇ ਤਾਂ ਸਾਡੇ ਕੀ ਹੋਣਗੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਸੀਐਮ ਹੁੰਦੇ ਤਾਂ ਫਿਰ ਕੀ ਕਰਦੇ?
ਸਵਾਲ ਹੀ ਬੜਾ ਟੇਢਾ ਪੁੱਛਿਆ, ਮੈਂ ਸੀਐਮ ਹੁੰਦਾ।
ਸਤਿ ਸ਼੍ਰੀ ਅਕਾਲ, S M T V ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤਰਨਤਾਰਨ ਦੇ ਵਿੱਚ ਗਿਆਰਾਂ ਨਵੰਬਰ ਨੂੰ ਜ਼ਿਮਨੀ ਚੋਣਾਂ ਵਾਸਤੇ VOTING ਹੋਣ ਜਾਊਗੀ ਔਰ ਤਰਨਤਾਰਨ ਸਾਹਿਬ ਦੇ ਜਿਹੜੇ ਹਲਕਾ ਨਿਵਾਸੀ ਨੇ ਉਹ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ। ਪਰ ਉਸ ਤੋਂ ਪਹਿਲਾਂ ਅਸੀਂ ਦੇਖ ਰਹੇ ਹਾਂ ਕਿ ਪ੍ਰਚਾਰ ਬੜਾ ਜ਼ੋਰਾਂ ਸ਼ੋਰਾਂ ਤੇ ਹੋ ਰਿਹਾ, ਬੜੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ, ਪਰ ਬਹੁਤ ਹੀ ਗਿਣਵੀਆਂ ਚੁਣਵੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਕੱਦਾਵਰ ਲੀਡਰ ਇੱਥੇ ਹਲਕੇ ਦੇ ਵਿੱਚ ਮੌਜੂਦ ਨੇ ਔਰ ਲੋਕਾਂ ਦੇ ਨਾਲ ਵਿਚਰ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਲੀਡਰ ਜਿਹੜੇ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਮੌਜੂਦਾ ਐਮਪੀ ਤੇ ਸਾਬਕਾ ਐਮਐਲਏ ਰਾਜਾ ਵੜਿੰਗ ਹਰਾਂ ਦੇ ਨਾਲ। ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਨਾਲ ਜੁੜੇ ਹੋਏ ਨੇ। ਵੜਿੰਗ ਸਾਹਿਬ, ਸਵਾਗਤ ਹੈ ਤੁਹਾਡਾ।
Thank you ਸਿਮਰਨ ਜੀ।
ਜੀ ਵੜਿੰਗ ਸਾਹਿਬ, ਬਹੁਤ ਹੀ ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਆਖਿਆ ਘੱਟ ਲੀਡਰਸ ਇੱਥੇ ਮੌਜੂਦ ਨੇ, ਉਹਨਾਂ ਦੇ ਵਿੱਚੋਂ ਤੁਸੀਂ ਇੱਕ ਹੋ। ਜਦੋਂ ਵੀ ਕਿਤੇ ਇਲੈਕਸ਼ਨਸ ਹੁੰਦੀਆਂ ਨੇ, ਜ਼ਿਮਨੀ ਚੋਣਾਂ ਹੁੰਦੀਆਂ ਨੇ ਜਾਂ ਫਿਰ ਕੋਈ ਵੀ ਹੋਰ ਚੋਣਾਂ ਹੋਣ ਸਰਪੰਚੀ, ਤੁਸੀਂ ਵੱਡੇ ਪੱਧਰ ਦੇ ਉੱਤੇ ਉੱਥੇ ਰੈਲੀਜ਼ ਵੀ ਕਰਦੇ ਹੋ ਔਰ ਆਪਣੇ ਵਰਕਰਸ ਦੇ ਨਾਲ ਖੜ੍ਹਦੇ ਵੀ ਹੋ। ਕਿ ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਜੇ ਵੱਡਾ ਲੀਡਰ ਨਾਲ ਹੋਵੇ ਤੇ ਲੋਕਾਂ ਦਾ ਵਿਸ਼ਵਾਸ ਜ਼ਿਆਦਾ ਬਣਦਾ ਹੈ ਜਾਂ ਫਿਰ ਇੱਕ ਸਪੋਰਟ?
ਆ ਬਿਲਕੁਲ, ਮੈਨੂੰ ਲੱਗਦਾ ਕਿ ਜਿਹੜਾ ਪਾਰਟੀ ਦਾ ਮੁਖੀ ਹੁੰਦਾ ਉਹਨੂੰ ਤਾਂ ਫਿਰ ਜਾ ਕੇ ਉੱਥੇ ਮੋਰਚਾ ਸੰਭਾਲਣਾ ਹੀ ਪੈਂਦਾ ਹੈ। ਸੋ ਇਸ ਕਰਕੇ ਉਹਦੇ ਤੋਂ ਬਿਨਾਂ ਫਿਰ ਦੂਸਰੇ ਲੋਕਾਂ ਨੇ ਜਿਹੜਾ ਆਉਣਾ ਹੁੰਦਾ ਹੈ, ਕੰਮ ਕਰਨਾ ਹੁੰਦਾ ਹੈ, ਉਹ ਵੀ ਉਹਨਾਂ ਨੂੰ ਲੱਗਦਾ ਕਿ ਜੇ ਵੱਡੇ ਲੀਡਰ ਸਾਡੇ ਉੱਥੇ ਬੈਠੇ ਨੇ ਜਾਂ ਪਾਰਟੀ ਦਾ ਪ੍ਰਧਾਨ ਖੁਦ ਬੈਠਾ ਤਾਂ ਫਿਰ ਸਾਰੇ ਲੋਕ ਆ ਕੇ ਉਸ ਮੁਹਿੰਮ 'ਚ ਜੁੜ ਜਾਂਦੇ ਨੇ। ਸੋ ਮੈਨੂੰ ਲੱਗਦਾ ਇਸ ਕਰਕੇ ਵੀ ਜ਼ਰੂਰੀ ਹੋ ਜਾਂਦਾ ਕਿ ਪਾਰਟੀ ਦੇ ਪ੍ਰਧਾਨ ਅਗਰ ਪਹਿਲਾਂ ਬੈਠੇਗਾ ਤਾਂ ਫਿਰ ਦੂਸਰੇ ਸਾਰੇ ਆਉਣਗੇ। ਸੋ ਇਹਦੇ ਨਾਲ ਥੋੜ੍ਹੀ ਜ਼ਿੰਮੇਵਾਰੀ, ਥੋੜ੍ਹੀ ਅਕਾਊਂਟੇਬਿਲਟੀ ਇਹ ਬਣ ਜਾਂਦੀ ਹੈ।
ਸਾਰੇ ਇਸ ਨੂੰ ਪੰਥਕ ਹਲਕੇ ਵਜੋਂ ਵੇਖਦੇ ਨੇ, ਪਰ ਕਾਂਗਰਸ ਦਾ ਪੁਆਇੰਟ ਆਫ View ਅਲੱਗ ਹੈ। ਕਾਂਗਰਸ ਨੂੰ ਲੱਗਦਾ ਹੈ ਕਿ ਧਰਮ ਤੇ ਰਾਜਨੀਤੀ ਅਲੱਗ-ਅਲੱਗ ਹੁੰਦੇ ਨੇ।
ਹੰਡਰਡ ਪਰਸੈਂਟ ਧਰਮ ਤੇ ਰਾਜਨੀਤੀ ਅਲੱਗ-ਅਲੱਗ ਹੁੰਦੇ ਆ ਔਰ ਕਦੇ ਵੀ ਧਰਮ ਤੇ ਰਾਜਨੀਤੀ ਨੂੰ ਇਕੱਠਿਆਂ ਰੱਖਣਾ ਵੀ ਨਹੀਂ ਚਾਹੀਦਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੇ ਹਾਂ, ਸਿੱਖ ਧਰਮ ਨਾਲ ਸੰਬੰਧਿਤ ਹੈ, ਲੇਕਿਨ ਸਾਨੂੰ ਵੋਟਾਂ ਵੇਲੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਪੋਲਿਟਿਕਸ ਨੂੰ ਪੋਲਿਟਿਕਸ ਦੇ ਆਧਾਰ 'ਤੇ ਵੀ ਅਸੀਂ ਕੀ ਕੀਤਾ, ਅਸੀਂ ਕੀ ਕਰਾਂਗੇ, ਪੰਜਾਬ ਕਿੱਦਾਂ ਦਾ ਹੋਣਾ ਚਾਹੀਦਾ, ਸਾਡਾ ਵਿਜ਼ਨ ਕੀ ਹੈ ਪੰਜਾਬ ਦੇ ਪ੍ਰਤੀ, ਉਹ ਗੱਲਾਂ ਹੋਣੀਆਂ ਚਾਹੀਦੀਆਂ, ਨਾ ਕਿ ਧਰਮ ਤੇ ਸਿਆਸਤ ਹੋਣੀ ਚਾਹੀਦੀ ਹੈ।
ਪੰਜਾਬ ਦੇ ਵਿਜ਼ਨ ਦੀ ਗੱਲ ਵੀ ਆਪਾਂ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਤੋਂ ਪਹਿਲਾਂ, ਪਰ ਹੁਣ ਤਰਨਤਾਰਨ ਜਿਹੜਾ ਉਹ ਮੇਨ ਫੋਕਸ ਹੈ। ਤਰਨਤਾਰਨ ਨੂੰ ਲੈ ਕੇ ਕਾਂਗਰਸ ਦਾ ਕੀ ਵਿਜ਼ਨ ਹੈ? ਕਿਹੜੇ ਐਸੇ ਕੰਮ ਤੁਸੀਂ ਇੱਕ ਸਾਲ ਦੇ ਵਿੱਚ ਕਰ ਲੈਣੇ ਆ ਜਿਹੜੇ ਆਮ ਆਦਮੀ ਪਾਰਟੀ ਨੇ ਨਹੀਂ ਕੀਤੇ?
ਦੇਖੋ, ਗੱਲ ਇਹ ਆ ਕਿ ਕੰਮ ਬਹੁਤੇ ਜਿਹੜੇ ਹੈ ਉਹ ਵਿਦਆਊਟ ਸਰਕਾਰ ਹੁੰਦੇ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਕਿ ਨਸ਼ਾ, ਗੈਂਗਸਟਰ ਵਾਰ ਹੈ ਜਿਹੜੀ, ਇਹ ਬਹੁਤ ਜ਼ੋਰਾਂ ਤੇ ਸਿਰ ਚੜ੍ਹ ਕੇ ਤਰਨ ਤਾਰਨ ਦੇ ਲੋਕਾਂ ਦੇ ਬੋਲ ਰਹੀ ਹੈ।
ਹਾਂ
ਲੋਕਾਂ ਦਾ ਅੱਜ ਸਭ ਤੋਂ ਭਖਦਾ ਮੁੱਦਾ ਨਸ਼ੇ ਦੇ ਨਾਲ ਪਹਿਲੇ ਨੰਬਰ ਦਾ ਮੁੱਦਾ ਹੈ ਜਿਹੜਾ ਗੈਂਗ ਵਾਰ ਹੈ।
ਹਾਂ
ਡਰ ਲੱਗ ਰਿਹਾ ਲੋਕਾਂ ਨੂੰ, ਲੋਕਾਂ ਨੂੰ ਇਹ ਲੱਗ ਰਿਹਾ, ਲੋਕਾਂ ਦੇ ਮਨ ਦੇ ਵਿੱਚ ਫੀਅਰ ਹੈ ਕਿ ਮਾੜੇ ਜਿਹੜੇ ਹਾਲਾਤ ਹੈ ਦੁਬਾਰੇ ਉਹ ਵਾਪਸ ਨਾ ਆ ਜਾਣ, ਮਾੜਾ ਦੌਰ ਵਾਪਸ ਨਾ ਆ ਜਾਏ।
ਹਾਂ
ਸੋ ਉਸ ਦੌਰ ਤੋਂ ਲੋਕ ਡਰ ਰਹੇ ਨੇ। ਪਹਿਲਾਂ ਤਾਂ ਉਸ ਫੀਅਰ ਚੋਂ ਕੱਢਣਾ ਹੈ। ਜਿਹੜਾ ਵੀ ਸਾਡਾ ਉਮੀਦਵਾਰ ਜਿੱਤੇਗਾ, ਜਦੋਂ ਜਿੱਤਦਾ ਤੇ ਅਸੀਂ ਉਹਨਾਂ ਨਾਲ ਉਸ ਡਰ ਦੇ ਮਾਹੌਲ ਦੇ ਵਿੱਚ ਐ ਚਟਾਨ ਵਾਂਗ ਖੜੇ ਦਿਖਾਈ ਦਈਏ।
ਹਾਂ
ਸੋ ਮੈਨੂੰ ਲੱਗਦਾ ਇਹ ਸਾਡਾ ਮੇਨ ਇਸ਼ੂ ਹੈਗਾ। ਐਂਡ ਉਸ ਤੋਂ ਬਾਅਦ ਗਵਰਨਮੈਂਟ ਆਉਣ ਤੇ ਇਹ ਸਾਰੇ ਜਿਹੜੇ ਕੰਮ ਹੈ, ਚਾਹੇ ਉਹ ਡਰੱਗਸ ਦਾ ਹੈ, ਚਾਹੇ ਉਹ ਇਸ ਤਰ੍ਹਾਂ ਦੇ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਫੀਅਰ ਹੈ ਉਹਨੂੰ ਉਹਨੂੰ ਦੂਰ ਕਰਨਾ ਸਾਡਾ ਹੋਏਗਾ, and we are on that.
ਹਾਂ ਜੀ।
And ਲੋਕਾਂ ਨੂੰ ਇਹ ਲੱਗਦਾ ਕਿ ਕਾਂਗਰਸ ਪਾਰਟੀ ਕਰ ਸਕਦੀ ਹੈ।
ਹਾਂ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਖੜੇ ਹੋਏ ਨੇ, ਉਹਨਾਂ ਦੇ ਤੁਹਾਡੇ ਨਾਲ ਬੜੇ ਗਿਲੇ ਗਿਲੇ ਸ਼ਿਕਵੇ ਨੇ। ਉਹਨਾਂ ਦਾ ਕਹਿਣਾ ਕਿ ਇਲਜ਼ਾਮ ਤਰਾਸ਼ੀਆਂ ਬਹੁਤ ਤਰ੍ਹਾਂ ਦੀਆਂ ਹੋ ਰਹੀਆਂ, ਖਾਸ ਕਰਕੇ ਰਾਜਾ ਵੜਿੰਗ ਵੱਲੋਂ।
ਨਹੀਂ, ਮੈਂ ਤਾਂ ਮੈਨੂੰ ਕੀ ਇਤਰਾਜ਼ ਹੈ? ਮੇਰੀ ਮਾਤਾ ਸਾਡੀ, ਜਿਨ੍ਹਾਂ ਦੀ ਜੋ ਉਮਰ ਹੈ, ਉਹ ਮਾਵਾਂ ਸਮਾਨ ਨੇ ਇਸ ਮੁਤਾਬਕ। ਲੇਕਿਨ ਮੈਂ ਇਹ ਚਾਹੁੰਦਾ ਕਿ ਝੂਠ ਨਾ ਮਾਰੋ ਤੁਸੀਂ। ਤੁਸੀਂ ਖੁੱਲ੍ਹ ਕੇ ਕਹੋ ਕਿ ਮੈਂ ਅੰਮ੍ਰਿਤ ਬਾਠ ਦੀ ਮਦਰ ਇਨ ਲਾਅ ਹੈ, ਸੱਸ ਹੈ, ਤੇ ਮੇਰਾ ਉਹਦੇ ਨਾਲ ਸੰਬੰਧ ਹੈ।
ਹੂੰ ਹੂੰ ਹੂੰ
ਜਦੋਂ ਤੁਸੀਂ ਇਹਨੂੰ ਛੁਪਾਓਗੇ, ਲੁਕਾਓਗੇ, ਫੇਰ ਸਾਨੂੰ ਉਹ ਗੱਲ ਕਹਿਣੀ ਪੈਂਦੀ ਹੈ। ਅਦਰਵਾਈਜ਼ ਤਾਂ ਅਗਰ ਬੀਇੰਗ ਏ ਵੂਮਨ ਔਰ ਬੀਇੰਗ ਏ ਓਲਡ ਲੇਡੀ ਗੱਲ ਕਰੀਏ ਤਾਂ ਆਈ ਰਿਸਪੈਕਟ ਹਰ, ਬਟ ਹਾਂ, ਡਿਸਰਿਸਪੈਕਟ ਉਦੋਂ ਆ ਜਾਂਦੀ ਹੈ ਜਦੋਂ ਤੁਸੀਂ ਕਿਸੇ ਗੱਲ ਤੋਂ ਝੂਠ ਬੋਲਦੇ ਹੋ, ਤੁਸੀਂ ਛੁਪਾ ਰਹੇ ਹੋ ਕੋਈ ਗੱਲ।
ਹੂੰ ਜੀ ਹੂੰ
ਤੁਸੀਂ ਸ਼ਰੇਆਮ ਕਹੋ ਕਿ ਅੰਮ੍ਰਿਤ ਬਾਠ ਮੇਰਾ ਪੁੱਤ ਹੈ, ਜਵਾਈ ਹੈ, ਕੰਚਨ ਮੇਰੀ ਧੀ ਹੈ ਔਰ ਅਸੀਂ ਪਰਿਵਾਰ ਵਰਤਦੇ ਹਾਂ, ਉਹ ਬਾਹਰ ਹੈ ਤੇ ਇਲੈਕਸ਼ਨ ਸਾਨੂੰ ਉਹ ਲੜਾ ਰਿਹਾ ਹੈ ਤੇ ਉਹਦੀ ਕਿਰਪਾ ਦੇ ਕਰਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਜਵਾਈ ਹੈ। ਹਾਂ
ਅਦਰਵਾਈਜ਼ ਤਾਂ ਮੈਡਮ ਰੰਧਾਵਾ ਨੂੰ ਤੁਸੀਂ ਪੁੱਛੋ ਵੀ ਤੁਹਾਡਾ ਕੀ ਸੰਬੰਧ ਸੀਗਾ ਅਕਾਲੀ ਦਲ ਨਾਲ, ਕਿੱਥੋਂ ਆਏ ਤੁਸੀਂ ਉਮੀਦਵਾਰ, ਕੋਈ ਦੇੜ ਦਾ ਰਿਸ਼ਤਾ ਜਾਂ ਕੋਈ ਪਹਿਲਾਂ ਕੋਈ ਗੱਲਬਾਤ।
ਹਾਂ ਹਾਂ
ਆਹ ਗੱਲ ਹੈ।
ਹਰਮੀਤ ਸੰਧੂ ਤਿੰਨ ਵਾਰ ਇੱਥੋਂ ਐਮਐਲਏ ਬਣੇ, ਆਜ਼ਾਦ ਜਿੱਤੇ, ਫਿਰ ਅਕਾਲੀ ਦਲ ਜੁਆਇਨ ਕਰ ਲਈ, ਦੋ ਵਾਰ ਅਕਾਲੀ ਦਲ ਤੋਂ ਜਿੱਤੇ, ਤੇ ਤੁਹਾਡੀ ਕੈਂਡੀਡੇਟ ਜਿਹੜੇ ਨੇ ਉਹਨਾਂ ਦਾ ਡੈਬਿਊ ਇਲੈਕਸ਼ਨ ਹੈ ਇਹ, ਤੁਹਾਨੂੰ ਲੱਗਦਾ ਹੈ ਮਾਤ ਦੇ ਸਕਣਗੇ?
ਦੇਖੋ, ਹਮੇਸ਼ਾ ਜਦੋਂ ਮਾਤ ਦਿੰਦਾ ਹੈ ਨਾ, ਉਹ ਫਸਟ ਟਾਈਮਰ ਜਿਹੜਾ ਖਿਡਾਰੀ ਖੇਡ ਰਿਹਾ ਹੁੰਦਾ ਉਹੀ ਦਿੰਦਾ ਹੈ। ਰਿਕਾਰਡ ਤਾਂ ਬ੍ਰੇਕ ਹੁੰਦਾ ਹੀ ਹੈ ਹਮੇਸ਼ਾ।
ਹੂੰ
ਤੇਂਦੁਲਕਰ ਦਾ ਕੋਈ ਰਿਕਾਰਡ ਬ੍ਰੇਕ ਕਰੇਗਾ, ਕੋਈ ਕੋਹਲੀ ਦਾ ਕਰੇਗਾ, ਕੋਈ ਹਰਮੀਤ ਦਾ ਕਰੇਗਾ। ਹੁਣ ਜਿਹੜੇ ਇਸ ਵਾਰੀ ਫਸਟ ਟਾਈਮਰ ਜਿੱਤੇ ਨੇ, ਉਹਨਾਂ ਨੇ ਤਾਂ ਚੀਫ ਮਿਨਿਸਟਰਾਂ ਨੂੰ ਵੀ ਹਰਾਇਆ।
ਹੂੰ ਹੂੰ
ਸੋ ਫਸਟ ਟਾਈਮਰ ਜਿਹੜੇ ਉਹ ਮਾਤ ਦਿੰਦੇ ਆ।
ਪਰ ਅਕਾਲੀ ਦਲ ਦਾ ਗੜ੍ਹ ਇਹ ਹਲਕਾ ਹਮੇਸ਼ਾ ਤੋਂ ਮੰਨਿਆ ਜਾਂਦਾ ਰਿਹਾ। ਇੱਕ ਵਾਰ ਤੁਸੀਂ ਵੀ ਸੀਟ ਜਿਹੜੀ ਆ ਉਹ ਜਿੱਤ ਕੇ ਹਟੇ ਹੋ, ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਇੱਕ ਮਿੱਥ ਬਣ ਗਈ ਹੈ ਕਿ ਗੜ੍ਹ ਅਕਾਲੀਆਂ ਦਾ ਵਾ, ਕਿਲ੍ਹਾ ਅਕਾਲੀਆਂ ਦਾ, ਉਹਨੂੰ ਐਤਕੀ ਢਾਹ ਦੋਗੇ?
ਹੁਣ ਗੜ੍ਹ ਕਿਤੇ ਨਹੀਂ ਰਿਹਾ ਅਕਾਲੀ ਦਲ ਦਾ ਸਿਮਰਨ। ਸਾਰੇ ਪੰਜਾਬ ਦੇ ਵਿੱਚ ਅਕਾਲੀ ਦਲ ਮੁਕੰਮਲ ਤੌਰ ਤੇ ਫੇਲ ਹੋ ਗਿਆ ਹੈ, ਆਪਣੀਆਂ ਪਾਲਿਸੀਜ਼ ਕਰਕੇ, ਆਪਣੀਆਂ ਪਲੈਨਿੰਗਸ ਕਰਕੇ, ਆਪਣੀਆਂ ਕੀਤੀਆਂ ਜਿਹੜੇ ਘਟਨਾਕ੍ਰਮ ਬਾਰੇ।
ਹੂੰ
ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੁੱਛਿਆ ਸਿਮਰਨ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ ਹੈ, ਤੇ ਜਦੋਂ ਹਾਂ ਪੱਖੀ ਜਵਾਬ ਆਇਆ, ਉਹਨਾਂ ਨੇ ਸਿਰ ਨੀਵਾਂ ਕਰਕੇ ਕਿਹਾ ਹਾਂਜੀ।
ਹੂੰ ਹੂੰ ਜੀ, ਹੂੰ
ਤੇ ਫਿਰ ਕਿਹਾ ਸਿੱਖ ਸੰਗਤਾਂ ਤੇ ਤੁਸੀਂ ਅੱਤਿਆਚਾਰ ਬਰਗਾੜੀ ਬੈਠਿਆਂ ਤੇ ਕੀਤਾ? ਉਹਨਾਂ ਨੇ ਕਿਹਾ ਹਾਂਜੀ।
ਹੂੰ
ਫਿਰ ਉੱਥੇ ਹੁਣ ਗੜ੍ਹ ਗੁੜ ਕਿਤੇ ਨਹੀਂ ਰਹਿ ਜਾਂਦਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੱਟੜ ਸਮਰਥਕ ਵੀ ਸੀਗਾ, ਉਹ ਇਹ ਸਮਝਦਾ ਕਿ ਸੁਖਬੀਰ ਬਾਦਲ ਪੰਥ ਦੇ ਔਰ ਮੇਰੇ ਗੁਰੂ ਦੇ ਦੋਸ਼ੀ ਹੈ।
ਹੂੰ ਹੂੰ
ਲੋਕ ਇਹ ਮਹਿਸੂਸ ਕਰਦੇ ਜੇ ਗੁਰੂ ਦਾ ਹੀ ਨਹੀਂ ਹੋ ਸਕੇ ਤਾਂ ਸਾਡੇ ਕੀ ਹੋਣਗੇ। ਸੋ ਇਸ ਕਰਕੇ ਹੁਣ ਗੜ੍ਹ ਨਹੀਂ ਰਿਹਾ ਕਿਤੇ ਵੀ ਅਕਾਲੀ ਦਲ ਦਾ।
ਹੂੰ
ਫਾਜ਼ਿਲਕਾ ਤੋਂ ਲੈ ਕੇ ਤੇ ਅੰਬੋ ਪਠਾਨਕੋਟ ਤੱਕ ਕਿਤੇ ਗੜ੍ਹ ਨਹੀਂ।
ਹੂੰ ਮਨਦੀਪ ਸਨੀ ਜਿਹੜੇ ਨੇ ਉਹ ਵੀ ਖੜ੍ਹੇ ਹੋਏ ਨੇ ਇੱਥੋਂ, ਅਤੇ ਉਹਨਾਂ ਦਾ ਕਹਿਣਾ ਕਿ ਮੈਂ ਆਜ਼ਾਦ ਹਾਂ, ਪਰ ਉਹਨਾਂ ਨੂੰ ਤਿੰਨ ਪਾਰਟੀਆਂ ਸਪੋਰਟ ਕਰ ਰਹੀਆਂ ਨੇ। ਇੱਕ ਉਹ ਵੀ ਪੰਥਕ ਚਿਹਰਾ ਮੰਨੇ ਜਾਣ ਕਰਕੇ ਲੱਗਦਾ ਕਿ ਅੰਮ੍ਰਿਤਪਾਲ ਦੀ ਪਾਰਟੀ ਉਹਨਾਂ ਨੂੰ ਸਪੋਰਟ ਕਰਦੀ ਹੈ ਤਾਂ ਉਹ ਵੀ ਬਾਜ਼ੀ ਮਾਰ ਸਕਦੇ ਆ। ਪਿੰਡਾਂ ਦੇ ਵਿੱਚ ਲੋਕਾਂ ਨੂੰ ਲੱਗਦਾ ਹੈ ਕਿ ਇਹ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੁਸੀਂ ਸਮਝਦੇ ਹੋ ਕਿ ਇਹ ਪੰਥਕ ਚੋਣ ਹੋ ਰਹੀ ਹੈ ਜਾਂ ਫਿਰ ਕੋਈ ਪੰਥਕ ਚਿਹਰਾ ਆ ਸਕਦਾ ਅੱਗੇ, ਜਿਵੇਂ ਆਪਾਂ ਖਡੂਰ ਸਾਹਿਬ ਜਾਂ ਫਰੀਦਕੋਟ 'ਚ ਦੇਖਿਆ, ਜਾਂ ਤੁਹਾਨੂੰ ਲੱਗਦਾ ਕਿ ਨਹੀਂ?
ਲੋਕਾਂ ਨੇ ਅਜ਼ਮਾ ਲਿਆ, ਜਿਵੇਂ ਆਮ ਆਦਮੀ ਪਾਰਟੀ ਨੂੰ ਅਜ਼ਮਾਇਆ ਬਦਲਾਵ ਦੇ ਰੂਪ ਦੇ ਵਿੱਚ, ਲੋਕਾਂ ਨੇ ਹੁਣ ਇਹਨਾਂ ਨੂੰ ਅਜ਼ਮਾ ਲਿਆ। ਲੋਕਾਂ ਨੇ ਅੰਮ੍ਰਿਤਪਾਲ ਜੀ ਨੂੰ ਵੀ ਵੇਖ ਲਿਆ, ਲੋਕਾਂ ਨੇ ਸਰਬਜੀਤ ਖਾਲਸਾ ਜੀ ਨੂੰ ਵੇਖ ਲਿਆ।
ਹੂੰ
ਹੁਣ ਇਸ ਵਾਰੀ ਨਵਾਂ ਤਜਰਬਾ ਨਹੀਂ ਕਰਨਗੇ, ਕਿਉਂਕਿ ਨਵੇਂ ਤਜਰਬਿਆਂ ਤੋਂ ਨਿਕਲਿਆ ਕੁਝ ਨਹੀਂ।
ਹੂੰ
ਫਲਾਪ ਹੋ ਗਏ, ਲੋਕਾਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਲੋਕਾਂ ਨੇ ਜੋ ਦਿਖਾਏ ਜਾਂਦੇ ਸੀ ਸਰ ਜਵਾਬ, ਉਹਨਾਂ ਤੇ ਪਾਣੀ ਫਿਰ ਗਿਆ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰੀ ਕੋਈ ਗੱਲ ਨਹੀਂ।
ਹੂੰ ਤੁਹਾਨੂੰ ਸਰ ਇੱਕ ਲੰਬਾ ਸਮਾਂ ਹੋ ਗਿਆ ਸਿਆਸਤ ਦੇ ਵਿੱਚ ਔਰ ਤੁਹਾਡਾ ਕਾਫੀ ਐਕਸਪੀਰੀਅੰਸ ਵੀ ਹੈ, ਤੁਸੀਂ ਕਈ ਵਾਰ ਐਮ ਐਲ ਏ ਵੀ ਰਹਿ ਚੁੱਕੇ ਹੋ। ਤੁਹਾਨੂੰ ਲੱਗਦਾ ਹੈ ਕਿ ਇਹ ਲੋਕਾਂ ਨੂੰ ਭਰਮਾਉਣ ਵਾਸਤੇ ਇੱਕ ਕਹਿ ਦਿੱਤਾ ਜਾਂਦਾ ਕਿ ਅਸੀਂ ਹੈ ਨਾ ਪੰਥਕ ਮੁੱਦੇ ਉਭਾਰਾਂਗੇ, ਪਰ ਲੋਕਾਂ ਲਈ ਪੰਥਕ ਮੁੱਦਿਆਂ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਉਹਨਾਂ ਦੇ ਜਿਹੜੇ ਕੰਮ, ਜਿਹੜੀਆਂ ਸਮੱਸਿਆਵਾਂ ਉਹ ਦੂਰ ਹੋਣੀਆਂ ਚਾਹੀਦੀਆਂ?
ਹੰਡਰਡ ਪਰਸੈਂਟ।
ਪੰਥਕ ਮੁੱਦਿਆਂ ਦੇ ਨਾਂ ਤੇ ਲੋਕਾਂ ਨੂੰ ਭਾਵੁਕ ਕਰਕੇ ਜਦੋਂ ਤੁਸੀਂ ਵੋਟਾਂ ਲੈਂਦੇ ਹੋ, ਉਹ ਫਿਰ ਗਲਤ ਗੱਲ ਹੈ।
ਹੂੰ
ਫਿਰ ਉਹੀ ਮੈਂ ਕਹਿੰਦਾ ਨਾ ਕਿ ਧਰਮ ਨੂੰ ਰਾਜਨੀਤੀ ਦੇ ਨਾਲ ਨਹੀਂ ਜੋੜਨਾ ਚਾਹੀਦਾ।
ਹੂੰ
ਧਰਮ ਆਪਣੇ ਵੱਖਰੋ ਵੱਖਰੇ ਹੈ, ਰਾਜਨੀਤਿਕ ਆਪਣੀ ਵੱਖਰੋ ਵੱਖਰੀ। ਸੋ ਮੈਨੂੰ ਲੱਗਦਾ ਕਿ ਇਹੀ ਗੱਲ ਹੈ, ਪਹਿਲਾਂ ਲੋਕ ਇਸ ਨੂੰ ਮਹਿਸੂਸ ਕਰਕੇ ਨਾਲ ਜੁੜ ਕੇ ਵੋਟਾਂ ਲੁੱਟਾਂ ਪਾਤੀਆਂ ਲੋਕਾਂ ਨੇ। ਹੁਣ ਇਸ ਗੱਲ 'ਚ, ਗੇਮ 'ਚ ਨਹੀਂ ਲੋਕ ਆਉਣਗੇ। ਲੋਕ ਕਹਿੰਦੇ ਕਿ ਸਾਨੂੰ ਬੰਦਾ ਚਾਹੀਦਾ ਕੰਮ ਕਰੇ, ਸਾਡੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਵੇ, ਸਾਡੇ ਰੋਜ਼ ਦੇ ਜਿਹੜੇ ਕੰਮ ਹੈ, ਜਿਹੜੇ ਕਚਹਿਰੀਆਂ ਦੇ ਵਿੱਚ, ਕੋਰਟਸ ਦੇ ਵਿੱਚ, ਥਾਣਿਆਂ ਦੇ ਵਿੱਚ, ਸੋ ਉਹ ਸਾਡੇ ਕੰਮ ਹੋਣ, ਰਾਦਰ then ਕਿ ਅਸੀਂ ਐਵੇਂ ਹੀ ਕੋਈ ਭਾਵੁਕ ਹੋ ਕੇ ਫੈਸਲਾ ਲੈ ਲਈਏ।
ਹੂੰ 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 ਸਰਕਾਰ ਕਹਿੰਦੀ ਇੱਥੇ ਬਾਰਡਰ ਬੈਲਟ ਹੋਣ ਕਰਕੇ ਨਸ਼ਾ ਬਹੁਤ ਆਉਂਦਾ ਔਰ ਸਪਲਾਈ ਤਾਰੋਂ ਪਾਰ ਤੋਂ ਆਉਂਦੀ ਹੈ ਜ਼ਿਆਦਾ। ਤੁਸੀਂ ਮੰਨਦੇ ਹੋ ਵੀ ਬਾਰਡਰ ਬੈਲਟ ਜਿਹੜਾ ਇਲਾਕਾ ਹੁੰਦਾ, ਉੱਥੇ ਖਾਸ ਧਿਆਨ ਦੇ- ਅ, ਦੇਣ ਦੀ ਲੋੜ ਹੁੰਦੀ ਹੈ, ਔਰ ਜਿਹੜੇ ਦਾਅਵੇ ਸਰਕਾਰ ਕਰ ਰਹੀ ਹੈ ਕਿ ਅਸੀਂ ਨਸ਼ਾ ਇੱਥੋਂ ਇਰੈਡੀਕੇਟ ਹੀ ਕਰ ਦਿੱਤਾ, ਬਿਲਕੁਲ ਉਹ ਹੋ ਚੁੱਕਿਆ ਵਾ?
ਦੇਖੋ, ਨਾ ਤਾਂ ਨਸ਼ਾ ਖਤਮ ਹੋਇਆ, ਨਾ ਕਦੇ ਹੋਣਾ ਹੈ ਇਹਦੇ ਵਾਸਤੇ, because ਕਿਸੇ ਸਰਕਾਰ ਨੇ ਕੰਮ ਹੀ ਨਹੀਂ ਕੀਤਾ, ਚਰਚਾ ਹੀ ਨਹੀਂ ਕੀਤੀ ਬੈਠ ਕੇ ਕਿ ਅਸੀਂ ਨਸ਼ਾ ਕਿੱਦਾਂ ਕੰਮ ਬੰਦ ਕਰਨਾ ਹੈ।
ਹੂੰ
ਇਹਦੇ ਵਾਸਤੇ ਮੈਂ ਹਮੇਸ਼ਾ ਕਹਿੰਦਾ ਕਿ ਪੰਦਰਾਂ ਵੀਹ ਦਿਨ ਦਾ ਲਗਾਤਾਰ ਸੈਸ਼ਨ ਹੋਵੇ, ਜਿਹਦੇ 'ਚ ਹਰ ਵਿਅਕਤੀ ਆਪਣੇ ਵਿਚਾਰ ਔਰ ਨਸ਼ੇ ਦੇ ਉੱਪਰ ਹੀ ਗੱਲ ਕਰੇ।
ਹੂੰ
ਹੁਣ ਜਿਹੜੀ ਚਰਚਾ ਹੁੰਦੀ ਹੈ, ਉਹ ਘੰਟੇ ਬੰਦੀ ਹੁੰਦੀ ਹੈ, ਦੋ ਘੰਟੇ ਜਾਂ ਢਾਈ ਘੰਟੇ। ਉਹਦੇ ਵਿੱਚ ਵੀ ਇੱਕ ਦੂਜੇ ਤੇ ਇਲਜ਼ਾਮਾਤ ਲਾਏ ਜਾਂਦੇ ਹੈ ਤੇ ਇਹ ਦੱਸਿਆ ਜਾਂਦਾ ਕਿ ਅਸੀਂ ਆਹ ਕੀਤਾ, ਅਸੀਂ ਪਰਚੇ ਕੀਤੇ, ਅਸੀਂ ਘਰ ਢਾਤੇ।
ਹੂੰ
ਇਹ ਸੋਲਿਊਸ਼ਨ ਨਹੀਂ ਹੈ ਨਸ਼ਾ ਬੰਦ ਕਰਨ ਦਾ।
ਹੂੰ
ਅਗਰ ਨਸ਼ਾ ਬੰਦ ਕਰਨਾ ਹੈ ਤਾਂ ਸਰਕਾਰ ਨੂੰ ਕੋਈ ਨਾ ਕੋਈ ਸੋਲਿਊਸ਼ਨ ਲੈ ਕੇ ਆਉਣਾ ਪਊਗਾ। ਜਿੰਨਾ ਚਿਰ ਸੋਲਿਊਸ਼ਨ ਨਹੀਂ ਲੈ ਕੇ ਆਉਣਗੇ, ਓਨਾ ਚਿਰ ਗੱਲ ਨਹੀਂ ਬਣੇਗੀ ਸਿਮਰਨ।
ਹੂੰ
ਐਵੇਂ ਫਾਲਤੂ ਦੀਆਂ ਗੱਲਾਂ, ਨਸ਼ੇ ਦੀਆਂ ਟੀ-ਸ਼ਰਟ ਜਿਹੜੀਆਂ ਪਾਈਆਂ ਹੈ ਲੋਕਾਂ ਦੇ, ਉਹ ਕਹਿ ਰਹੇ ਆ ਕਿ ਨਸ਼ਾ ਬੰਦ ਨਹੀਂ ਹੋਇਆ, ਜਿਨ੍ਹਾਂ ਨੇ ਕਿਹਾ ਯੁੱਧ ਨਸ਼ਿਆਂ ਵਿਰੁੱਧ।
ਹੂੰ ਹੂੰ
ਸੋ ਮੈਨੂੰ ਲੱਗਦਾ ਇਹ ਫਜ਼ੂਲ ਗੱਲਾਂ ਹੈ, ਇਹਦੇ 'ਚ ਕੋਈ ਦਮ ਨਹੀਂਗਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਸੀਐਮ ਹੁੰਦੇ ਤਾਂ ਫਿਰ ਕੀ ਕਰਦੇ?
ਦੇਖੋ, ਵੈਸੇ ਤਾਂ ਤੁਸੀਂ ਸਵਾਲ ਹੀ ਬੜਾ ਟੇਢਾ ਪੁੱਛਿਆ। ਮੈਂ ਸੀਐਮ ਹੁੰਦਾ, ਜਦੋਂ ਹੋਊਂਗਾ ਉਦੋਂ ਗੱਲ ਕਰਾਂਗੇ।
ਪਰ ਇੱਕ ਅ, ਆਪਣੇ ਮਾਈਂਡ ਦੇ ਵਿੱਚ ਇੱਕ ਪਲੈਨਿੰਗ ਹੁੰਦੀ ਹੈ ਕਿ ਇਹ ਚੀਜ਼ ਹੋਣੀ ਚਾਹੀਦੀ ਹੈ।
So I have a plan for various things, not only for ਨਸ਼ਾ।
ਹੂੰ
ਇਕਨੋਮੀ ਚੋਂ ਜਿਹੜਾ ਇਕਨੋਮਿਕਲੀ ਅਸੀਂ ਵੀਕ ਹੋ ਗਏ ਆ, ਇਹਦੇ ਵਾਸਤੇ ਵੀ ਪਲਾਨ, ਪੁਲਿਸ ਰਿਫਾਰਮਸ ਵਾਸਤੇ ਪਲਾਨ, ਨਸ਼ੇ ਵਾਸਤੇ ਪਲਾਨ, ਗੈਂਗਸਟਰਾਂ ਵਾਸਤੇ ਪਲਾਨ।
ਹੂੰ
ਸੋ ਅਸੀਂ ਪਲਾਨ ਪਲਾਨ ਬਣਾਵਾਂਗੇ ਜਦੋਂ ਅਸੀਂ ਇਲੈਕਸ਼ਨ 'ਚ ਜਾਵਾਂਗੇ। We have the plan.
ਹੂੰ
ਅਸੀਂ ਉਹ ਲੋਕਾਂ ਨੂੰ ਇੱਕ ਵਿਜ਼ਨ ਡਾਕੂਮੈਂਟ ਦੇਵਾਂਗੇ, ਜਿਹਦੇ ਰਾਹੀਂ ਅਸੀਂ ਲੋਕਾਂ ਨੂੰ ਇਹ ਦੱਸ ਪਾਵਾਂਗੇ ਕਿ ਆਹ ਸਾਡਾ ਵਿਜ਼ਨ ਹੈਗਾ ਪੰਜਾਬ ਦੇ ਪ੍ਰਤੀ, ਕਿਉਂਕਿ ਹੁਣ ਲੋਕ ਝੂਠੇ ਲਾਰੇ, ਇਹੋ ਜਿਹੀਆਂ ਫਾਲਤੂ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੁੰਦੇ।
ਹੂੰ
ਲੋਕ ਕਹਿੰਦੇ ਕਿ ਤੁਸੀਂ ਕੀ ਕਰ ਰਹੇ ਹੋ, ਅਥੈਂਟਿਕ ਦੱਸੋ ਵੀ ਤੁਹਾਡੇ ਕੋਲ ਕੋਈ ਵਿਜ਼ਨ ਡਾਕੂਮੈਂਟ ਹੈਗਾ।
ਹੂੰ
ਸੋ ਉਹ ਲੈ ਕੇ ਆਵਾਂਗੇ ਅਸੀਂ।
ਹੂੰ ਅ, ਇੱਕ ਦੋ ਸਵਾਲ ਹੋਰ ਕਰੂੰਗੀ ਵੜਿੰਗ ਸਾਹਿਬ, ਤੁਹਾਡਾ ਵੀ ਸ਼ਡਿਊਲ ਬਿਜ਼ੀ ਹੈ। ਇ- ਇੱਕ ਸਵਾਲ ਹੋਰ ਕਰੂੰਗੀ ਮੈਂ। ਤੁਸੀਂ ਚੁਣੌਤੀ ਕਿਹਨੂੰ ਦੇਖਦੇ ਹੋ, ਕਿਹੜੀ ਪਾਰਟੀ ਨੂੰ?
ਕਾ ਦੇਖੋ, ਚੁਣੌਤੀ ਚੁਣੌਤੀ ਤਾਂ ਜਦੋਂ ਬੰਦਾ ਲੜਦਾ ਹੁੰਦਾ ਉਦੋਂ ਦੇਖਦਾ ਹੀ, ਮਹਿਸੂਸ ਹੀ ਨਹੀਂ ਕਰਦਾ ਜਿਹੜਾ ਚੰਗਾ ਪਲੇਅਰ ਹੁੰਦਾ ਕਿ what is ਮਾਈ ਚੁਣੌਤੀ, ਉਹਨੂੰ ਆਪਣੇ ਟਾਰਗੇਟ ਨੂੰ ਲੈ ਕੇ ਚੱਲਦਾ। ਲੇਕਿਨ ਹਾਂ, ਸੱਤਾਧਾਰ ਜਿਹੜੀ ਪਾਰਟੀ ਹੁੰਦੀ ਹੈ, ਬੰਦਾ ਉਹਨੂੰ ਇਗਨੋਰ ਨਹੀਂ ਕਰ ਸਕਦਾ, ਕਿਉਂਕਿ ਤਾਕਤ, ਮਨੀ, ਮਸਲ ਪਾਵਰ ਹੁੰਦੀ ਹੈ। ਪਰ ਮੈਨੂੰ ਲੱਗਦਾ ਕਿ ਸਾਡੇ ਵਾਸਤੇ ਚੁਣੌਤੀ ਨਹੀਂ ਹੈ ਸੱਤਾਧਾਰ, ਅਸੀਂ ਨੇੜੇ ਲੱਗ ਜਾਂਗੇ। ਹੋ ਸਕਦਾ ਸੱਚੇ ਪਾਤਸ਼ਾਹ ਕਿਰਪਾ ਕਰੇ, ਅਸੀਂ ਇਲੈਕਸ਼ਨ ਜਿੱਤਾਂਗੇ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਇਹ ਸੀਗੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਕੈਮਰਾ ਪਰਸਨ ਗੁਰਜਿੰਦਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।